ਆਪਾਂ 35 ਰੁਪਏ ਸਕੁਏਅਰ ਫੁੱਟ ਆ ਬਈ। ਸਕਰੂ ਲਾਤਾ ਜਾਂ ਪੇਚ ਲਾਤਾ, ਉਹ ਫਿਰ ਫੁੱਟ ਜਾਂਦੀ ਹੈ ਜਦੋਂ ਆਪਾਂ ਦੂਜੀ ਨੂੰ ਮਾੜੀ ਦਿਖਾਉਣਾਗਾ।
ਠੀਕ ਆ।
ਹਾਂ।
ਕਮਾਲ ਆ।
ਵਾਟਰਪ੍ਰੂਫ ਆ।
ਵਾਟਰਪ੍ਰੂਫ ਆ।
ਹਾਂ, ਵਾਟਰਪ੍ਰੂਫ ਆ।
ਠੀਕ ਆ, ਲਓ ਜੀ। ਹਾਂਜੀ ਦੋਸਤੋ, ਕਹਿੰਦੇ ਟਾਈਲਾਂ ਦਾ ਕੰਮ ਅੱਜ ਕੱਲ ਫੁੱਲ ਸਿਰੇ ਤੇ ਚੱਲ ਰਿਹਾ ਹੈ। ਇੱਧਰ ਬਾਬਾ ਸ਼ਹੀਦ ਸੀਮੈਂਟ ਐਂਡ ਸੈਨੇਟਰੀ ਸਟੋਰ ਵਾਲੇ ਵੀਰ ਨੇ ਵੀ ਧਮਾਕਾ ਵੱਡਾ ਹੀ ਕਰਤਾ। ਸੋ ਦੋਸਤੋ, ਆਪਣੇ ਪਿੰਡ ਦੇ ਪੰਧੇਰ ਦੇ ਬੱਸ ਸਟੈਂਡ ਤੇ ਇਹ ਦੁਕਾਨ ਹੈ ਜੀ, ਤੇ ਵੀਰ ਕੋਲੇ ਸਾਰਾ ਆਪਾਂ ਕਹਿ ਦਈਏ ਘਰ ਦਾ ਸਾਜੋ ਸਮਾਨ ਸਾਰਾ ਪਿਆ ਹੈਗਾ ਹਨਾ। ਤੇ ਹੁਣ ਗੱਲ ਕਰੀਏ ਟਾਈਲਾਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਨੇ ਬਾਈ?
ਵਧੀਆ ਬਾਈ ਜੀ, ਤੂੰ ਦੱਸ।
ਵਧੀਆ ਬਾਈ। ਤੇ ਗੱਲ ਕਰੀਏ ਹੁਣ ਟਾਈਲਾਂ ਦੀ ਬਾਈ, ਟਾਈਲਾਂ ਬਾਰੇ ਤੂੰ ਕਹੀ ਜਾਂਦਾ ਸੀ, ਕਹਿੰਦਾ ਕਈ ਦਿਨਾਂ ਦਾ ਫੋਨ ਲਾਈ ਜਾਂਦਾ, ਕਹਿੰਦਾ ਵੀ ਆ ਜਾ ਤੈਨੂੰ ਟਾਈਲਾਂ ਦਿਖਾਵਾਂ।
ਜੀ ਜੀ।
ਤੇ ਠੀਕ ਹੈ, ਇਹਨਾਂ 'ਚ ਆਪਾਂ ਗੱਲ ਕਰੀਏ ਕੁਆਲਿਟੀ ਦੀ ਨਾ, ਰੇਟ ਕੀ ਰਹੂਗਾ?
ਦਿਖਾ ਦੇ ਬਾਈ ਸੰਗਤ ਨੂੰ ਆਪਣੀ ਟਾਈਲਾਂ। ਸਾਰੀ ਪ੍ਰੀਮੀਅਮ ਟਾਇਲ ਹੈ ਵੀਰੇ। ਹਾਂਜੀ। ਜਿਹੜੀ ਨੀਚੇ ਪਈ ਹੈ 2 ਬਾਈ 4 ਹੈ।
ਠੀਕ ਹੈ।
ਆ ਕਲਰ ਦੇਖ ਤੂੰ ਕਿੰਨੇ ਪਿਆਰੇ ਨੇ।
ਠੀਕ ਹੈ ਬਾਈ।
ਕਲਰ ਦਿਖਾ ਦੇ ਕੱਲੇ ਕੱਲੇ।
ਹੂੰ ਹੂੰ ਤੇ ਇਹਦਾ ਰੇਟਾਂ ਰੂਟਾਂ ਦੀ?
ਇਹਦਾ ਰੇਟ ਆਪਾਂ 35 ਰੁਪਏ ਸਕੁਏਅਰ ਫੁੱਟ ਆ ਬਈ।
35 ਰੁਪਏ ਸਕੁਏਅਰ ਫੁੱਟ ਆ?
ਹਾਂ।
ਊਂ ਤਾਂ ਮਹਿੰਗਾ ਵਾਲਾ ਕਰਦਾ ਯਾਰ।
40 45 ਰੁਪਏ ਸਕੁਏਅਰ ਫੁੱਟ ਆ ਵੀਰੇ।
ਠੀਕ ਹੈ।
ਹਾਂ।
ਇੱਥੇ
35 ਰੁਪਏ ਦੇਣਾ, ਪ੍ਰੀਮੀਅਮ ਮਾਲ ਹੈ।
ਪ੍ਰੀਮੀਅਮ ਮਾਲ ਆ, 35 ਰੁਪਏ ਸਕੁਏਅਰ ਫੁੱਟ।
35 ਰੁਪਏ ਫੁੱਟ।
ਠੀਕ ਹੈ, ਆ ਉੱਪਰਲਾ ਕਿਵੇਂ ਆ?
ਇਹ 2 ਬਾਈ 2 ਬਾਈ 2 ਆ ਵੀਰੇ, ਡਬਲ ਚਾਰਜ।
ਠੀਕ ਹੈ।
ਪ੍ਰੀਮੀਅਮ ਮਾਲ ਹੀ ਇਹ ਹੈ।
ਠੀਕ ਹੈ, ਇਹਦਾ ਵੀ ਰੇਟ ਉਹੀ ਆ?
ਇਹਦਾ ਰੇਟ ਹੈਗਾ 450 ਰੁਪਏ ਦਾ ਡੱਬਾ, 16 ਫੁੱਟ ਮਾਲ ਹੁੰਦਾ।
16 ਫੁੱਟ ਮਾਲ ਦਾ 450 ਦਾ ਡੱਬਾ।
ਹਾਂ, 28.5 29 ਰੁਪਏ ਫੁੱਟ ਪੈਂਦਾਗਾ।
ਠੀਕ ਹੈ, ਇਹ ਉਦੋਂ ਵੀ ਘਟ ਗਿਆ।
ਇਹ ਉਦੋਂ ਵੀ ਘਟ ਗਿਆ, ਡਬਲ ਚਾਰਜ ਆ, ਪ੍ਰੀਮੀਅਮ ਮਾਲ ਆ ਸਾਰਾ।
ਠੀਕ ਹੈ।
ਆਹ ਆ ਗਏ ਵਾਸ਼ਰੂਮ ਵੀਰੇ।
ਅੱਛਾ।
ਹਾਂ, ਇਹ ਹੈਗੀ ਆ 12 18।
12 18।
ਹਾਂ, ਇਹ ਡੱਬੇ ਦਾ ਰੇਟ ਹੈਗਾ 200 ਰੁਪਿਆ।
200 ਰੁਪਿਆ, ਇੰਨਾ ਖਿੱਚਵਾਂ ਕੰਮ ਕਰਤਾ।
ਹਾਂ, ਖਿੱਚਵਾਂ ਕੰਮ ਹੈ।
ਠੀਕ ਹੈ, ਤੇ 200 ਰੁਪਏ ਦੇ ਹਿਸਾਬ ਨਾਲ ਇਹ ਕਿੰਨੇ ਕਿੰਨੇ ਫੁੱਟ ਮਾਲ ਆ ਜਾਂਦਾ?
ਇਹ 9 ਫੁੱਟ ਮਾਲ ਹੁੰਦਾ, 22 23 ਰੁਪਏ ਫੁੱਟ ਪੈਂਦਾ ਵੀਰੇ।
22 ਬੱਲੇ, ਤੇ ਆ ਸੀਸੇ ਸੂਸੇ, ਕਿਆ ਬਾਤ ਹੈ, ਹੈਂ?
22 ਰੁਪਏ ਫੁੱਟ ਪੈਂਦਾ।
ਹਰ ਇੱਕ
ਸ਼ੀਸ਼ੇ ਹੋ ਗਏ, ਵਾਸ਼ ਬੇਸਿਨ ਹੋ ਗਿਆ, ਸ਼ੀਟਾਂ ਹੋ ਗਈਆਂ, ਆਹ ਸੈਟੀਆਂ ਹੋ ਗਈਆਂ ਵੀਰੇ।
ਤੇ ਜੇ ਗੱਲ ਕਰੀਏ ਬਈ, ਆਹ ਸੀਟਾਂ ਕਿੱਥੋਂ ਕੁ ਸਟਾਰਟ ਹੋ ਜਾਂਦੀਆਂ ਨੇ?
ਇਹ ਸ਼ੀਟ ਤਾਂ ਸਟਾਰਟਿੰਗ ਤਾਂ ਇਹਦੀ 3500 ਤੋਂ ਹੋ ਜਾਂਦੀ ਹੈ ਵੀਰੇ।
ਠੀਕ ਹੈ।
3200, 3500।
ਮਤਲਬ ਵਧੀਆ।
ਜਮਾਂ ਵਧੀਆ ਹੁੰਦੀ ਹੈ।
ਵਧੀਆ। ਸੋ ਦੋਸਤੋ, ਇੱਕ ਚੀਜ਼ ਹੋਰ ਦਿਖਾਉਣੇ ਆ, ਜਿਹੜੀ ਬਾਈ ਨੇ ਟਾਈਲਾਂ ਦਿਖਾਈਆਂ ਨੇ ਨਾ, ਬਾਈ ਕਹਿੰਦਾ ਵੀ ਟਾਈਲਾਂ ਟੁੱਟਦੀਆਂ ਭੱਜਦੀਆਂ ਨਹੀਂ ਹੈਗੀਆਂ ਆਪਣੀਆਂ, ਕੁਛ ਮਰਜ਼ੀ ਹੋਵੇ, ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ।
ਇਹ ਬਈ ਐ ਹੁੰਦਾ, ਸਿੱਟਣ ਦਾ ਹਿਸਾਬ ਹੁੰਦਾਗਾ, ਟਾਇਲ ਅਗਲਾ ਕਹਿੰਦਾ ਉਹ ਕਰਕੇ ਆ, ਐ ਹੁੰਦੀ ਹੈ ਇੱਧਰ। ਇਹ ਆਪਾਂ ਤੁਹਾਨੂੰ ਸਿੱਟ ਕੇ ਦਿਖਾਉਂਦੇ ਆ, ਸਿੱਟਣ ਦਾ ਤਰੀਕਾ ਹੁੰਦਾ।
ਹਾਂ, ਠੀਕ ਆ।
ਹਾਂ, ਉਹ 2 4 2 ਬਾਈ 4 ਦੀ ਆ, ਉਹ ਇੱਧਰ ਆ ਗਈ।
ਠੀਕ ਆ, ਇਹ ਸਿੱਟਣ ਦਾ ਤਰੀਕਾ ਹੁੰਦਾ।
ਹਾਂ ਹਾਂ।
ਮਤਲਬ ਤਾਂ ਹੀ ਨਹੀਂ ਫੁੱਟਦੀ ਹਨਾ?
ਤਾਂ ਹੀ ਨਹੀਂ ਫੁੱਟਦੀ। ਉਹ ਥੱਲੇ ਜਾਂ ਮਾੜਾ ਜਿਹਾ ਕੋਈ ਉਹ ਲਾਤਾ, ਸਕਰੂ ਲਾਤਾ ਜਾਂ ਪੇਚ ਲਾਤਾ, ਉਹ ਫਿਰ ਫੁੱਟ ਜਾਂਦੀ ਹੈ ਜਦੋਂ ਆਪਾਂ ਦੂਜੀ ਨੂੰ ਮਾੜੀ ਦਿਖਾਉਣਾਗਾ।
ਠੀਕ ਆ।
ਹਾਂ।
ਕਮਾਲ ਆ। ਦੁਬਾਰਾ ਸਿੱਟੀ ਬਈ।
ਲਓ ਜੀ, ਸਿੱਟਣ ਦਾ ਤਰੀਕਾ ਬਾਈ ਕਹਿੰਦਾ ਕਮਾਲ।
ਜਿੰਨੇ ਮਰਜ਼ੀ ਜ਼ੋਰ ਨਾਲ ਸਿੱਟ ਦੋ, ਇਹ ਟੁੱਟਦੀ ਨਹੀਂ ਹੈਗੀ ਟਾਇਲ।
ਟੁੱਟਦੀ ਨਹੀਂ?
ਨਹੀਂ ਟੁੱਟਦੀ। ਪ੍ਰੀਮੀਅਮ ਆ ਸਾਰਾ ਮਾਲ।
ਠੀਕ ਹੈ।
35 ਰੁਪਏ ਸਕੁਅਰ ਫੁੱਟ ਆ, ਕਲਰ ਦੇਖ ਕਿੰਨਾ ਪਿਆ।
ਉਹ ਵੀ ਐਂ ਹੈ?
ਉਹ ਵੀ ਐਂ ਹੈ ਸਾਰਾ, ਜਿਹੜਾ ਮਰਜ਼ੀ।
ਜਿਵੇਂ ਮਰਜ਼ੀ। ਲੈ ਕਮਾਲ ਹੈ, ਹੈਂ?
ਜਿਹੜਾ ਮਰਜ਼ੀ ਸਿੱਟ ਲਓ ਜੀ।
ਠੀਕ ਹੈ। ਮੈਂ ਤਾਂ ਐ ਸੀ ਮੈਂ ਕਿਤੇ ਊਂ ਕੋਈ ਹੈਗਾ ਇੱਕ ਚੱਕਰ ਵਰਤੀ ਇਹਦੇ ਚ ਕੰਮ। ਲੈ ਲੈ, ਕੇਰਾਂ ਹੋਰ ਸਿੱਟ ਦੇ ਇਹਨੂੰ ਨਮੀ ਜੀ ਨੂੰ, ਕੁਛ ਨਹੀਂ ਹੁੰਦਾ। ਜਾਂ ਫੁੱਟ ਜੂ ਜਾਂ ਅਸੜ ਚ। ਆਏ ਹਾਏ ਹਾਏ।
ਟੁੱਟਦੀ ਜਿੰਨਾ ਮਰਜ਼ੀ, ਵਾਟਰਪ੍ਰੂਫ ਹੈ।
ਵਾਟਰਪ੍ਰੂਫ ਆ।
ਹਾਂ, ਇਹਦਾ ਹੋਰ ਵੀ ਉਹ ਤਜਰਬਾ ਕਰਕੇ ਦਿਖਾਉਣਾ। ਹਾਂ। ਜਿੰਨਾ ਟਾਈਮ ਤੂੰ ਵੀਡੀਓ ਬਣਾਈ ਜਾਵੇਂਗਾ, ਜਿੰਨਾ ਟਾਈਮ ਮਰਜ਼ੀ ਹੈ, ਪਾਣੀ ਨਹੀਂ ਸੋਕਦੀ ਹੈਗੀ ਇਹ ਟਾਇਲ।
ਅੱਛਾ।
ਹਾਂ।
ਪਾਣੀ ਬਈ ਜਮੇ ਨਹੀਂ ਸੋਕਦੀ?
ਨਹੀਂ ਸੋਕਦੀ ਵੀਰੇ।
ਠੀਕ ਆ, ਕਮਾਲ ਹੀ ਕਰਤੀ ਯਾਰ।
ਵਾਟਰਪ੍ਰੂਫ ਆ।
ਵਾਟਰਪ੍ਰੂਫ ਆ।
ਹਾਂ, ਵਾਟਰਪ੍ਰੂਫ ਆ।
ਠੀਕ ਆ, ਲਓ ਜੀ। ਹੁਣ ਇਹ ਪਾਣੀ ਕਿੱਧਰ ਨੂੰ ਜਾਊਗਾ ਇਹਦਾ?
ਪਾਣੀ ਜਿੰਨਾ ਟਾਈਮ ਖੜਾ, ਐਂ ਖੜਾ ਰਹੂਗਾ ਪਾਣੀ, ਪਾਣੀ ਸੋਕਦੀ ਨਹੀਂ।
ਅੱਛਾ।
ਹਾਂ, ਵਾਟਰਪ੍ਰੂਫ ਹੈ।
ਮਤਲਬ ਆਪਾਂ ਜਿਵੇਂ ਕਹਿ ਦਈਏ ਥੱਲੋਂ ਸਲਾਬ ਨਹੀਂ ਆਉਣੀ ਇਹਨੂੰ।
ਹਾਂ, ਥੱਲੋਂ ਸਲਾਬ ਨਹੀਂ ਆਉਣੀ ਉਹ।
ਜਿਵੇਂ ਫਰਸ਼ ਸਲਾਬ ਚ ਆ ਕੇ ਪੱਟੇ ਜਾਂਦੇ ਨੇ।
ਹਾਂਜੀ, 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 ਹਾਂਜੀ।
ਠੀਕ ਹੈ। ਐਂ ਖੜਾ ਰਹੂ ਹੈ ਬਈ?
ਪਾਣੀ ਨੇ ਐਂ ਖੜ ਜਾਣਾ।
ਉਹ ਤਾਂ ਤੁਰਿਆ ਜਾਂਦਾ ਉਧਰ ਨੂੰ, ਢਾਲ ਹੈ ਨਾ।
ਉਹ ਤਾਂ ਢਾਲ ਹੈ, ਉਹ ਤਾਂ ਢਾਲ ਹੈ।
ਲਓ ਜੀ।
ਮਾਲ ਸਾਰਾ ਪ੍ਰੀਮੀਅਮ ਮਿਲੂਗਾ ਵੀਰੇ।
ਹਾਂਜੀ।
ਸਾਰੇ ਦਾ ਸਾਰਾ 2 ਬਾਈ 2, 2 ਵੀ ਪ੍ਰੀਮੀਅਮ ਹੈ, ਇਹ ਵੀ ਪ੍ਰੀਮੀਅਮ।
ਸਾਰਾ ਪ੍ਰੀਮੀਅਮ ਆ।
ਸਾਰਾ ਪ੍ਰੀਮੀਅਮ ਆ।
ਜਿਵੇਂ ਮਰਜ਼ੀ ਕੋਈ ਸਿੱਟੀ ਜਾਵੇ ਆ ਕੇ।
ਜਿਵੇਂ ਮਰਜ਼ੀ, ਉਹ ਕੋਈ ਦਿੱਕਤ ਹੀ ਨਹੀਂ ਹੈਗੀ ਵੀਰੇ।
ਠੀਕ ਆ।
ਬਾਕੀ ਆਪਣੇ ਕੋਲ ਸਾਰੇ ਹੁੰਦਾ, ਸੀਮੈਂਟ, ਰੇਤਾ, ਬਜਰੀ, ਸਰੀਆ, ਉਹ ਪਿੱਛੇ ਸਾਰਾ ਤੂੰ ਦਿਖਾਈ ਦੇ।
ਉਹ ਵੀ ਆਪਾਂ ਦਿਖਾਈ ਦਿੱਤਾ ਹਨਾ।
ਹਾਂ, ਦਿਖਾ ਦੇ ਇੱਕ ਵਾਰੀ।
ਤੇ ਬਾਕੀ ਪਤਾ ਵੀ ਹੈ, ਤੇ ਜੇ ਕਿਸੇ ਨੇ ਸਰੀਆ ਵਗੈਰਾ ਲੈਣਾ ਹੁੰਦਾ ਜਾਂ ਘਰਾਂ ਦੇ ਵਿੱਚ ਕਈ ਵਾਰੀ ਪਾਣੀ ਵਾਲੀਆਂ ਮੋਟਰਾਂ ਦੀਆਂ ਟਿਊਬਾਂ ਤੋਂ ਲੈ ਕੇ ਹਰ ਇੱਕ ਚੀਜ਼ ਵੀਰ ਕੋਲ ਤੁਹਾਨੂੰ ਮਿਲੂਗੀ। ਤੇ ਨੰਬਰ ਬੋਲ ਦੇ ਰਾਜੂ ਆਪਣਾ।
94631 24070।
94631 24070।
98033 92032।
98033 98032।
98033 92032।
ਠੀਕ ਹੈ।
92032।
92032।
ਹਾਂ।
ਲਓ ਜੀ, ਇੱਥੋਂ ਦੇ ਜਿਹੜੇ ਨੰਬਰ ਨੇ, ਸੋ ਪਿੰਡ ਪੰਧੇਰ, ਜ਼ਿਲ੍ਹਾ ਬਰਨਾਲਾ, ਤੇ ਹਰ ਪ੍ਰਕਾਰ ਦੀ ਸਹੂਲਤ ਹੈ। ਜਿਵੇਂ ਆਪਾਂ ਤੁਹਾਨੂੰ ਕਹਿ ਦਈਏ ਵੀ ਇੱਥੋਂ ਟਰਾਂਸਪੋਰਟ ਵੀ ਤੁਹਾਨੂੰ ਮਿਲੂਗੀ, ਹੈ ਨਾ ਬਾਈ?
ਸਾਰਾ ਕੁਝ ਮਿਲ ਜਾਣਾ।
ਸਾਰਾ ਕੁਝ। ਸੋ ਤੇ ਬਾਕੀ ਜੇ ਕਿਸੇ ਨੇ ਲੈਣੀ ਹੁੰਦੀ ਹੈ ਇਹ ਟਾਇਲ, ਤਾਂ ਇਹਦਾ ਰੇਟ ਕੀ ਕਿਹਾ ਸੀ ਬਈ ਆਪਾਂ?
35 ਰੁਪਏ ਸਕੁਅਰ ਫੁੱਟ।
35 ਰੁਪਏ ਸਕੁਅਰ ਫੁੱਟ।
ਸਾਰਾ ਪ੍ਰੀਮੀਅਮ।
ਸਾਰਾ ਪ੍ਰੀਮੀਅਮ ਆ। ਉਵੇਂ ਹੀ ਖੜਾ ਪਾਣੀ, ਕਿਧਰੇ ਨਹੀਂ ਗਿਆ ਹਨਾ?
ਹਾਂ, ਐਂ ਖੜਾ ਰਹਿਣਾ ਪਾਣੀ।
ਐਂ ਖੜਾ ਰਹਿਣਾ।
ਸੋਕਦੀ ਨਹੀਂ ਹੈਗੀ, ਪਾਣੀ ਸੋਕਦੀ, ਵਾਟਰਪ੍ਰੂਫ ਆ।
ਠੀਕ ਹੈ, ਵਾਟਰਪ੍ਰੂਫ ਆ। ਸੋ ਦੋਸਤੋ, ਜੇ ਕਿਸੇ ਨੇ ਕਈ ਵਾਰੀ ਨਵਾਂ ਘਰ ਬਣਾਇਆ ਹੁੰਦਾ, ਫਰਸ਼ ਵਗੈਰਾ ਲਾਉਣੇ ਆ, ਤਾਂ ਵੀਰ ਨਾਲ ਇੱਕ ਵਾਰੀ ਆ ਕੇ ਕੰਟੈਕਟ ਜ਼ਰੂਰ ਕਰ ਲਓ, ਸਲਾਹ ਜ਼ਰੂਰ ਲੈ ਜਾਓ, ਹਨਾ। ਜੇ ਸਮਾਨ ਨਾ ਲਿਆਣਾ ਤੁਹਾਡੀ ਮਰਜ਼ੀ ਆ, ਸਲਾਹ ਇੱਕ ਵਾਰੀ ਜ਼ਰੂਰ ਲੈ ਲਓ, ਹਨਾ ਬਾਈ?
ਠੀਕ ਹੈ ਵੀਰੇ।
ਹਾਂ, ਕਰ ਦਿਓ ਸ਼ੇਅਰ, ਧੰਨਵਾਦ।